ਵਧਾਉਂਦੀਆਂ ਨੇ। ਉਹਨਾਂ ਵਿੱਚ ਇੱਕ ਗੱਲ ਹੈ ਕਿ ਲਾਈਫ ਸਪੋਰਟ ਦੇ ਉੱਪਰ ਹੀ ਬਣੇ ਹੋਏ ਨੇ। ਜਿਵੇਂ ਤੁਹਾਨੂੰ ਪਹਿਲੇ ਦਿਨ ਦੱਸਿਆ ਸੀ ਕਿ ਵੈਂਟੀਲੇਟਰ ਦੇ ਉੱਪਰ ਪਏ ਨੇ ਉਹ ਜਿਹੜੇ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਦੋ ਤਿੰਨ ਗੱਲਾਂ ਜਿਹੜੀਆਂ ਲਿਖੀਆਂ ਹੋਈਆਂ, ਜਿਵੇਂ ਦਿਮਾਗ ਦੀ ਜਿਹੜੀ ਐਮ ਆਰ ਆਈ ਹੈ, ਸਿਟੀ ਸਕੈਨ ਹੈ, ਜੋ ਇਹ ਚੀਜ਼ਾਂ ਹੋਈਆਂ ਨੇ, ਇਹ ਲਿਖਿਆ ਹੋਇਆ ਕਿ ਹਾਈਪੋਕਸਿਕ ਜਿਹੜੇ ਚੇਂਜਸ ਨੇ ਉਹ ਜਿਹੜੇ ਹੈ ਪਾਏ ਗਏ ਨੇ। ਹਾਈਪੋਕਸਿਕ ਚੇਂਜਸ ਹੁੰਦੇ ਨੇ ਕਿ ਜਿਵੇਂ ਅਸੀਂ ਕਿਹਾ ਸੀ, ਤੁਹਾਨੂੰ ਦੱਸਿਆ ਸੀ ਕਿ ਦਿਮਾਗ ਨੂੰ Oxygen ਨਹੀਂ ਜਾ ਰਹੀ, ਤਾਂ ਜਿਹੜੇ Oxygen ਨਾ ਜਾਣ ਕਰਕੇ ਬ੍ਰੇਨ ਦੇ ਜਿਹੜੇ ਸੈਲਜ਼ ਹੁੰਦੇ ਨੇ ਉਹ ਡੈਮੇਜ ਹੋ ਜਾਂਦੇ ਨੇ। ਔਰ ਉਸ ਤੋਂ ਬਾਅਦ ਜਿਹੜਾ ਇਸ ਦੇ ਵਿੱਚ ਇੱਕ ਚੀਜ਼ ਲਿਖੀ ਹੋਈ ਹੈ, ਤੁਹਾਨੂੰ ਦੱਸ ਦਈਏ ਕਿ ਸੀ ਪੀ ਆਰ ਸੀ ਪੀ ਆਰ ਹੁੰਦਾ ਜਿਹੜਾ ਟ੍ਰੀਟਮੈਂਟ ਅਸੀਂ ਜਦੋਂ ਕਿਸੇ ਨੂੰ ਅਟੈਕ ਆ ਜਾਂਦਾ ਜਾਂ ਅਟੈਕ ਆਉਣ ਦੀ ਸਥਿਤੀ ਹੁੰਦੀ ਹੈ, ਉਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਉਸ ਦੀ ਛਾਤੀ ਨੂੰ ਦਬਾਇਆ ਜਾਂਦਾ, ਜ਼ੋਰ-ਜ਼ੋਰ ਦੀ ਉਸ ਦੀ ਛਾਤੀ ਨੂੰ ਦਬਾਇਆ ਜਾਂਦਾ। ਉਸ ਦਾ ਮਤਲਬ ਹੁੰਦਾ ਕਿ ਬਲੱਡ ਦਾ ਫਲੋ ਜਿਹੜਾ ਉਹ ਚੱਲਣ ਲੱਗ ਜੇ। ਤਾਂ ਉਹੀ ਚੀਜ਼ ਜਿਹੜੀ ਸਾਰਾ ਕੁਝ ਇਸ ਦੇ ਵਿੱਚ ਲਿਖਿਆ ਹੋਇਆ ਕਿ ਦਿਮਾਗ ਨੂੰ ਜਿਹੜਾ Oxygen ਦੇ ਨਾਲ ਨਾਲ ਜਿਹੜਾ ਬਲੱਡ ਹੈ ਉਹ ਵੀ ਨਹੀਂ ਪਹੁੰਚ ਰਿਹਾ, ਤਾਂ ਜਿਸ ਦੇ ਕਰਕੇ ਆਰਟੀਫਿਸ਼ੀਅਲ ਜਿਹੜੇ ਬਰੀਥ ਨੇ ਉਹ ਲੈ ਰਹੇ ਨੇ Rajvir Jawanda. ਪਰ ਸਾਰੇ ਜਾਣੇ ਅਰਦਾਸਾਂ ਜ਼ਰੂਰ ਕਰੋ ਟ੍ਰੀਟਮੈਂਟ ਦੇ ਲਈ, ਕਿਉਂਕਿ ਟ੍ਰੀਟਮੈਂਟ ਜਿਹੜਾ ਲਗਾਤਾਰ ਡਾਕਟਰਸ ਦੀ ਨਿਗਰਾਨੀ ਦੇ ਵਿੱਚ ਹੋ ਰਿਹਾ ਔਰ ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ। ਤਾਂ ਇਹ ਤਮਾਮ ਗੱਲਾਂ ਜਿਹੜੀਆਂ ਤੁਹਾਨੂੰ ਦੱਸੀਆਂ। ਔਰ ਦੂਜੇ ਪਾਸੇ ਜਿਹੜਾ ਇਹੀ ਐਮ ਆਰ ਆਈ ਔਰ ਸਿਟੀ ਸਕੈਨ ਤੋਂ ਹੀ ਅੱਜ ਥੋੜ੍ਹੀ ਜਿਹੀ ਚਿੰਤਾ ਜਿਹੜੀ ਆ ਉਹ ਵਧੀ ਹੈਗੀ, ਕਿਉਂਕਿ ਜਿਸ ਹਿਸਾਬ ਦਾ ਇਸ ਦੇ ਵਿੱਚ ਲਿਖਿਆ ਕਿ ਅਜੇ ਤੱਕ ਕੋਈ ਵੀ ਬਦਲਾਅ ਵੱਡੇ ਤੌਰ ਤੇ ਸਾਹਮਣੇ ਨਹੀਂ ਆਇਆ, ਕੋਈ ਮੂਵਮੈਂਟ ਨਹੀਂ ਹੋ ਰਹੀ। ਮੂਵਮੈਂਟ ਤਾਂ ਬਹੁਤ ਦੂਰ ਦੀ ਗੱਲ ਹੈ, ਮੂਵਮੈਂਟ ਅੰਗਾਂ ਪੈਰਾਂ ਦੀ ਹੋਣੀ, ਜਿਵੇਂ ਇਸ ਦੇ ਵਿੱਚ ਲਿਖਿਆ ਫੋਰ ਲਿੰਬਸ। ਫੋਰ ਲਿੰਬਸ ਕਿਹੜੇ ਹੁੰਦੇ ਨੇ? ਤੁਹਾਡੇ ਦੋ ਹੱਥ ਹੋ ਗਏ, ਦੋ ਪੈਰ ਹੋ ਗਏ, ਇਹ ਚੀਜ਼ਾਂ ਨੂੰ ਇਹ ਸਾਰਾ ਕੁਝ ਲਿਖਿਆ ਜਾਂਦਾ ਮੈਡੀਕਲ ਟਰਮਸ ਦੇ ਵਿੱਚ। ਤਾਂ ਮੂਵਮੈਂਟ ਤਾਂ ਹੋਣੀ ਬਹੁਤ ਜਿਹੜਾ ਹੈਗਾ ਹਜੇ ਵੱਡੀ ਗੱਲ ਹੈ। ਪਰ ਉਸ ਤੋਂ ਪਹਿਲਾਂ ਜਿਵੇਂ ਅਸੀਂ ਗੱਲਾਂ ਕਰ ਰਹੇ ਹਾਂ ਕਿ ਦਿਮਾਗ ਦੇ ਜਿਹੜੇ ਸੈਲਜ਼ ਨੇ, ਬ੍ਰੇਨ ਸੈਲਜ਼, ਉਹ ਡੈਮੇਜ ਹੋਣ ਤੋਂ ਬਾਅਦ ਜਿਹੜਾ ਸਾਡਾ ਬ੍ਰੇਨ ਹੈ ਉਹ ਅੰਦਰੋਂ ਕਾਲਾ ਹੋਣ ਲੱਗ ਜਾਂਦਾ। ਜੋ X-Ray ਜਿਹੜੇ ਨੇ, ਅਸੀਂ ਤੁਹਾਨੂੰ ਦੱਸ ਦਈਏ ਕਿ ਐਕਸ-ਰੇਜ਼ ਵੀ ਦੇਖੇ ਨੇ ਔਰ ਸੋਰਸਸ ਦੇ ਹਵਾਲੇ ਦੇ ਨਾਲ ਅਸੀਂ ਜਿਹੜੀਆਂ ਉਹ ਰਿਪੋਰਟਾਂ ਨੇ ਉਹ ਵੀ ਦੇਖੀਆਂ ਨੇ। ਬੋਨ ਜਿਹੜੀ ਪੂਰੀ ਜਿਹੜੀ ਸਪਾਈਨ ਦੀ ਜਿਹੜੀ ਤੁਹਾਨੂੰ ਦੱਸ ਦਈਏ ਕਿ ਇੰਜਰੀ ਸੀ, ਉਹ ਵੀ ਅਸੀਂ ਬਾਈ X-Ray ਦੇਖ ਲਈ ਹੈ, ਔਰ ਜਿਹੜਾ ਸਰਵਾਈਕਲ ਦਾ ਜਿਹੜਾ X-Ray ਉਹ ਵੀ ਅਸੀਂ ਦੇਖਿਆ ਹੈਗਾ। ਤਾਂ ਤਾਂ ਹੀ ਤੁਹਾਡੇ ਤੱਕ ਇਹ ਗੱਲਾਂ ਅਸੀਂ ਲੈ ਕੇ ਆ ਰਹੇ ਹਾਂ। ਪਰ ਸਾਰੇ ਜਾਣੇ ਅਰਦਾਸ ਕਰੋ, ਕਿਉਂਕਿ ਕੁਦਰਤ ਬਹੁਤ ਵੱਡੀ ਚੀਜ਼ ਹੈ। ਕੁਦਰਤ ਦੇ ਨਾਲ ਜਿਹੜਾ ਹੈਗਾ, ਕੁਦਰਤ ਦੇ ਨਾਲ ਜਦੋਂ ਅਸੀਂ ਜੋੜ ਕੇ ਦੇਖਦੇ ਹਾਂ ਆਪਣੀ ਆਸਥਾ ਨੂੰ, ਕਿਉਂਕਿ ਤੁਸੀਂ ਆਸਥਾ ਦਾ ਇੱਥੋਂ ਹਿਸਾਬ ਲਾਓ ਕਿ ਵੱਖੋ ਵੱਖਰੇ ਗੈਸਚਰ ਅਸੀਂ ਦੇਖ ਰਹੇ ਹਾਂ, ਕੋਈ ਨੰਗੇ ਪੈਰੀਂ ਆ ਰਿਹਾ, ਕਿਸੇ ਨੇ ਪਿੰਡਾਂ ਦੇ ਵਿੱਚ ਅਰਦਾਸ ਕਰਨੀ ਸ਼ੁਰੂ ਕਰਤੀ, ਕਿਸੇ ਨੇ ਅਖੰਡ ਪਾਠ ਖਿਲਾ ਲਏ ਨੇ, ਮਤਲਬ ਜਿਹਦੀ ਜਿਹਦੀ ਜਿੱਥੇ ਜਿੱਥੇ ਮੰਨਤ ਹੈ ਹਰੇਕ ਬੰਦਾ ਉੱਥੇ ਜਾ ਰਿਹਾ ਹੈਗਾ ਆਪਣੇ ਫੇਵਰੇਟ ਸਿੰਗਰ ਦੇ ਲਈ, ਆਪਣੇ ਫੇਵਰੇਟ ਕਹਿ ਸਕਦੇ ਹੋ ਤੁਸੀਂ ਪਰਸਨ ਦੇ ਲਈ, ਕਿਉਂਕਿ Rajvir Jawanda ਇੱਕ ਅਜਿਹਾ ਸਿੰਗਰ ਹੈ ਜਿਸ ਨੇ ਕਦੇ ਕੋਈ ਕੰਟਰੋਵਰਸੀ ਦੇ ਵਿੱਚ ਨਹੀਂ ਆਇਆ, ਕਦੇ ਕੋਈ ਮਾੜਾ ਚੰਗਾ ਗੀਤ ਨਹੀਂ ਗਾਇਆ। ਉਸ ਦੇ ਤੁਸੀਂ ਗੀਤ ਪਰਿਵਾਰ ਦੇ ਵਿੱਚ ਬਹਿ ਕੇ ਵੀ ਸੁਣ ਸਕਦੇ ਹੋ। ਤਾਂ ਇਹ ਤਸਵੀਰਾਂ ਨੇ ਹੁਣ ਤੱਕ ਦੀਆਂ ਤੁਹਾਨੂੰ ਹੋਸਪਿਟਲ ਦੀਆਂ ਜਿਹੜੀਆਂ ਦਿਖਾ ਰਹੇ ਹਾਂ ਅਸੀਂ ਫੋਰਟਿਸ ਦੀਆਂ। ਇੱਥੇ ਵੱਖੋ ਵੱਖਰੇ ਲੋਕ ਆ ਰਹੇ ਨੇ, ਰਾਣਾ ਸੋਢੀ ਹੁਣ ਆ ਕੇ ਗਏ ਨੇ ਇੱਥੇ, ਔਰ ਜਿਹੜੇ ਮਨਕੀਰਤ ਔਲਖ ਦੇ ਦੋਸਤ ਨੇ ਰੂਪਾ ਸਹਾਨਾ ਉਹ ਆ ਕੇ ਗਏ ਨੇ, ਜਸਵਿੰਦਰ ਭੱਲਾ ਦੇ ਜਿਹੜੇ ਬੇਟੇ ਨੇ ਪੁਖਰਾਜ ਭੱਲਾ। ਪੋਲੀਟੀਸ਼ਨ ਹੋਵੇ, ਚਾਹੇ ਕੋਈ ਸਿੰਗਰ ਹੋਵੇ, ਕੋਈ ਇੰਡਸਟਰੀ ਦਾ ਬੰਦਾ ਹੋਵੇ, ਹਰੇਕ ਕੋਈ ਜਿਹੜਾ Rajvir Jawanda ਦਾ ਪਤਾ ਲੈਣ ਦੇ ਲਈ ਇੱਥੇ ਆ ਰਿਹਾ ਹੈਗਾ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਹੁਣ ਫੋਰਟਿਸ ਹਸਪਤਾਲ ਦੇ ਵੱਲੋਂ ਇਹ ਜਾਰੀ ਕੀਤਾ ਗਿਆ ਮੈਡੀਕਲ ਬੁਲੇਟਿਨ, ਉਸ ਦੇ ਵਿੱਚ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਕਿ ਚਿੰਤਾ ਵਧਾਉਂਦੀਆਂ ਨੇ। ਉਹਨਾਂ ਵਿੱਚ ਇੱਕ ਗੱਲ ਹੈ ਕਿ ਲਾਈਫ ਸਪੋਰਟ ਦੇ ਉੱਪਰ ਹੀ ਬਣੇ ਹੋਏ ਨੇ। ਜਿਵੇਂ ਤੁਹਾਨੂੰ ਪਹਿਲੇ ਦਿਨ ਦੱਸਿਆ ਸੀ ਕਿ ਵੈਂਟੀਲੇਟਰ ਦੇ ਉੱਪਰ ਪਏ ਨੇ ਉਹ ਜਿਹੜੇ, ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਦੋ ਤਿੰਨ ਗੱਲਾਂ ਜਿਹੜੀਆਂ ਲਿਖੀਆਂ ਹੋਈਆਂ, ਜਿਵੇਂ ਦਿਮਾਗ ਦੀ ਜਿਹੜੀ ਐਮ ਆਰ ਆਈ ਹੈ, ਸਿਟੀ ਸਕੈਨ ਹੈ, ਜੋ ਇਹ ਚੀਜ਼ਾਂ ਹੋਈਆਂ ਨੇ, ਇਹ ਲਿਖਿਆ ਹੋਇਆ ਕਿ ਹਾਈਪੋਕਸਿਕ ਜਿਹੜੇ ਚੇਂਜਸ ਨੇ ਉਹ ਜਿਹੜੇ ਹੈ ਪਾਏ ਗਏ ਨੇ। ਹਾਈਪੋਕਸਿਕ ਚੇਂਜਸ ਹੁੰਦੇ ਨੇ ਕਿ ਜਿਵੇਂ ਅਸੀਂ ਕਿਹਾ ਸੀ, ਤੁਹਾਨੂੰ ਦੱਸਿਆ ਸੀ ਕਿ ਦਿਮਾਗ ਨੂੰ Oxygen ਨਹੀਂ ਜਾ ਰਹੀ, ਤਾਂ ਜਿਹੜੇ Oxygen ਨਾ ਜਾਣ ਕਰਕੇ ਬ੍ਰੇਨ ਦੇ ਜਿਹੜੇ ਸੈਲਜ਼ ਹੁੰਦੇ ਨੇ ਉਹ ਡੈਮੇਜ ਹੋ ਜਾਂਦੇ ਨੇ। ਔਰ ਉਸ ਤੋਂ ਬਾਅਦ ਜਿਹੜਾ ਇਸ ਦੇ ਵਿੱਚ ਇੱਕ ਚੀਜ਼ ਲਿਖੀ ਹੋਈ ਹੈ, ਤੁਹਾਨੂੰ ਦੱਸ ਦਈਏ ਕਿ ਸੀ ਪੀ ਆਰ ਸੀ ਪੀ ਆਰ ਹੁੰਦਾ ਜਿਹੜਾ ਟ੍ਰੀਟਮੈਂਟ ਅਸੀਂ ਜਦੋਂ ਕਿਸੇ ਨੂੰ ਅਟੈਕ ਆ ਜਾਂਦਾ ਜਾਂ ਅਟੈਕ ਆਉਣ ਦੀ ਸਥਿਤੀ ਹੁੰਦੀ ਹੈ, ਉਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਉਸ ਦੀ ਛਾਤੀ ਨੂੰ ਦਬਾਇਆ ਜਾਂਦਾ, ਜ਼ੋਰ-ਜ਼ੋਰ ਦੀ ਉਸ ਦੀ ਛਾਤੀ ਨੂੰ ਦਬਾਇਆ ਜਾਂਦਾ। ਉਸ ਦਾ ਮਤਲਬ ਹੁੰਦਾ ਕਿ ਬਲੱਡ ਦਾ ਫਲੋ ਜਿਹੜਾ ਉਹ ਚੱਲਣ ਲੱਗ ਜੇ। ਤਾਂ ਉਹੀ ਚੀਜ਼ ਜਿਹੜੀ ਸਾਰਾ ਕੁਝ ਇਸ ਦੇ ਵਿੱਚ ਲਿਖਿਆ ਹੋਇਆ ਕਿ ਦਿਮਾਗ ਨੂੰ ਜਿਹੜਾ Oxygen ਦੇ ਨਾਲ ਨਾਲ ਜਿਹੜਾ ਬਲੱਡ ਹੈ ਉਹ ਵੀ ਨਹੀਂ ਪਹੁੰਚ ਰਿਹਾ, ਤਾਂ ਜਿਸ ਦੇ ਕਰਕੇ ਆਰਟੀਫਿਸ਼ੀਅਲ ਜਿਹੜੇ ਬਰੀਥ ਨੇ ਉਹ ਲੈ ਰਹੇ ਨੇ Rajvir Jawanda. ਪਰ ਸਾਰੇ ਜਾਣੇ ਅਰਦਾਸਾਂ ਜ਼ਰੂਰ ਕਰੋ ਟ੍ਰੀਟਮੈਂਟ ਦੇ ਲਈ, ਕਿਉਂਕਿ ਟ੍ਰੀਟਮੈਂਟ ਜਿਹੜਾ ਲਗਾਤਾਰ ਡਾਕਟਰਸ ਦੀ ਨਿਗਰਾਨੀ ਦੇ ਵਿੱਚ ਹੋ ਰਿਹਾ ਔਰ ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ। ਤਾਂ ਇਹ ਤਮਾਮ ਗੱਲਾਂ ਜਿਹੜੀਆਂ ਤੁਹਾਨੂੰ ਦੱਸੀਆਂ। ਔਰ ਦੂਜੇ ਪਾਸੇ ਜਿਹੜਾ ਇਹੀ ਐਮ ਆਰ ਆਈ ਔਰ ਸਿਟੀ ਸਕੈਨ ਤੋਂ ਹੀ ਅੱਜ ਥੋੜ੍ਹੀ ਜਿਹੀ ਚਿੰਤਾ ਜਿਹੜੀ ਆ ਉਹ ਵਧੀ ਹੈਗੀ, ਕਿਉਂਕਿ ਜਿਸ ਹਿਸਾਬ ਦਾ ਇਸ ਦੇ ਵਿੱਚ ਲਿਖਿਆ ਕਿ ਅਜੇ ਤੱਕ ਕੋਈ ਵੀ ਬਦਲਾਅ ਵੱਡੇ ਤੌਰ ਤੇ ਸਾਹਮਣੇ ਨਹੀਂ ਆਇਆ, ਕੋਈ ਮੂਵਮੈਂਟ ਨਹੀਂ ਹੋ ਰਹੀ। ਮੂਵਮੈਂਟ ਤਾਂ ਬਹੁਤ ਦੂਰ ਦੀ ਗੱਲ ਹੈ, ਮੂਵਮੈਂਟ ਅੰਗਾਂ ਪੈਰਾਂ ਦੀ ਹੋਣੀ, ਜਿਵੇਂ ਇਸ ਦੇ ਵਿੱਚ ਲਿਖਿਆ ਫੋਰ ਲਿੰਬਸ। ਫੋਰ ਲਿੰਬਸ ਕਿਹੜੇ ਹੁੰਦੇ ਨੇ? ਤੁਹਾਡੇ ਦੋ ਹੱਥ ਹੋ ਗਏ, ਦੋ ਪੈਰ ਹੋ ਗਏ, ਇਹ ਚੀਜ਼ਾਂ ਨੂੰ ਇਹ ਸਾਰਾ ਕੁਝ ਲਿਖਿਆ ਜਾਂਦਾ ਮੈਡੀਕਲ ਟਰਮਸ ਦੇ ਵਿੱਚ। ਤਾਂ ਮੂਵਮੈਂਟ ਤਾਂ ਹੋਣੀ ਬਹੁਤ ਜਿਹੜਾ ਹੈਗਾ ਹਜੇ ਵੱਡੀ ਗੱਲ ਹੈ, ਪਰ ਉਸ ਤੋਂ ਪਹਿਲਾਂ ਜਿਵੇਂ ਅਸੀਂ ਗੱਲਾਂ ਕਰ ਰਹੇ ਹਾਂ ਕਿ ਦਿਮਾਗ ਦੇ ਜਿਹੜੇ ਸੈਲਜ਼ ਨੇ, ਬ੍ਰੇਨ ਸੈਲਜ਼, ਉਹ ਡੈਮੇਜ ਹੋਣ ਤੋਂ ਬਾਅਦ ਜਿਹੜਾ ਸਾਡਾ ਬ੍ਰੇਨ ਹੈ ਉਹ ਅੰਦਰੋਂ ਕਾਲਾ ਹੋਣ ਲੱਗ ਜਾਂਦਾ। ਜੋ X-Ray ਜਿਹੜੇ ਨੇ, ਅਸੀਂ ਤੁਹਾਨੂੰ ਦੱਸ ਦਈਏ ਕਿ ਐਕਸ-ਰੇਜ਼ ਵੀ ਦੇਖੇ ਨੇ ਔਰ ਸੋਰਸਸ ਦੇ ਹਵਾਲੇ ਦੇ ਨਾਲ ਅਸੀਂ ਜਿਹੜੀਆਂ ਉਹ ਰਿਪੋਰਟਾਂ ਨੇ ਉਹ ਵੀ ਦੇਖੀਆਂ ਨੇ। ਬੋਨ ਜਿਹੜੀ ਪੂਰੀ ਜਿਹੜੀ ਸਪਾਈਨ ਦੀ ਜਿਹੜੀ ਤੁਹਾਨੂੰ ਦੱਸ ਦਈਏ ਕਿ ਇੰਜਰੀ ਸੀ ਉਹ ਵੀ ਅਸੀਂ ਬਾਈ X-Ray ਦੇਖ ਲਈ ਹੈ, ਔਰ ਜਿਹੜਾ ਸਰਵਾਈਕਲ ਦਾ ਜਿਹੜਾ X-Ray ਉਹ ਵੀ ਅਸੀਂ ਦੇਖਿਆ ਹੈਗਾ। ਤਾਂ ਤਾਂ ਹੀ ਤੁਹਾਡੇ ਤੱਕ ਇਹ ਗੱਲਾਂ ਅਸੀਂ ਲੈ ਕੇ ਆ ਰਹੇ ਹਾਂ। ਪਰ ਸਾਰੇ ਜਾਣੇ ਅਰਦਾਸ ਕਰੋ, ਕਿਉਂਕਿ ਕੁਦਰਤ ਬਹੁਤ ਵੱਡੀ ਚੀਜ਼ ਹੈ। ਕੁਦਰਤ ਦੇ ਨਾਲ ਜਿਹੜਾ ਹੈਗਾ, ਕੁਦਰਤ ਦੇ ਨਾਲ ਜਦੋਂ ਅਸੀਂ ਜੋੜ ਕੇ ਦੇਖਦੇ ਹਾਂ ਆਪਣੀ ਆਸਥਾ ਨੂੰ, ਕਿਉਂਕਿ ਤੁਸੀਂ ਆਸਥਾ ਦਾ ਇੱਥੋਂ ਹਿਸਾਬ ਲਾਓ ਕਿ ਵੱਖੋ ਵੱਖਰੇ ਗੈਸਚਰ ਅਸੀਂ ਦੇਖ ਰਹੇ ਹਾਂ, ਕੋਈ ਨੰਗੇ ਪੈਰੀਂ ਆ ਰਿਹਾ, ਕਿਸੇ ਨੇ ਪਿੰਡਾਂ ਦੇ ਵਿੱਚ ਅਰਦਾਸ ਕਰਨੀ ਸ਼ੁਰੂ ਕਰਤੀ, ਕਿਸੇ ਨੇ ਅਖੰਡ ਪਾਠ ਖਲਾ ਲਏ ਨੇ, ਮਤਲਬ ਜਿਹਦੀ ਜਿਹਦੀ ਜਿੱਥੇ ਜਿੱਥੇ ਮੰਨਤ ਹੈ ਹਰੇਕ ਬੰਦਾ ਉੱਥੇ ਜਾ ਰਿਹਾ ਹੈਗਾ ਆਪਣੇ ਫੇਵਰੇਟ ਸਿੰਗਰ ਦੇ ਲਈ, ਆਪਣੇ ਫੇਵਰੇਟ ਕਹਿ ਸਕਦੇ ਹੋ ਤੁਸੀਂ ਪਰਸਨ ਦੇ ਲਈ, ਕਿਉਂਕਿ Rajvir Jawanda ਇੱਕ ਅਜਿਹਾ ਸਿੰਗਰ ਹੈ ਜਿਸ ਨੇ ਕਦੇ ਕੋਈ ਕੰਟਰੋਵਰਸੀ ਦੇ ਵਿੱਚ ਨਹੀਂ ਆਇਆ, ਕਦੇ ਕੋਈ ਮਾੜਾ ਚੰਗਾ ਗੀਤ ਨਹੀਂ ਗਾਇਆ। ਉਸ ਦੇ ਤੁਸੀਂ ਗੀਤ ਪਰਿਵਾਰ ਦੇ ਵਿੱਚ ਬਹਿ ਕੇ ਵੀ ਸੁਣ ਸਕਦੇ ਹੋ। ਤਾਂ ਇਹ ਤਸਵੀਰਾਂ ਨੇ ਹੁਣ ਤੱਕ ਦੀਆਂ ਤੁਹਾਨੂੰ ਹਸਪੀਟਲ ਦੀਆਂ ਜਿਹੜੀਆਂ ਦਿਖਾ ਰਹੇ ਹਾਂ ਅਸੀਂ ਫੋਰਟਿਸ ਦੀਆਂ। ਇੱਥੇ ਵੱਖੋ ਵੱਖਰੇ ਲੋਕ ਆ ਰਹੇ ਨੇ, ਰਾਣਾ ਸੋਢੀ ਹੁਣ ਆ ਕੇ ਗਏ ਨੇ ਇੱਥੇ, ਔਰ ਜਿਹੜੇ ਮਨਕੀਰਤ ਔਲਖ ਦੇ ਦੋਸਤ ਨੇ ਰੂਪਾ ਸਹਾਨਾ, ਉਹ ਆ ਕੇ ਗਏ ਨੇ, ਜਸਵਿੰਦਰ ਭੱਲਾ ਦੇ ਜਿਹੜੇ ਬੇਟੇ ਨੇ ਪੁਖਰਾਜ ਭੱਲਾ, ਪੋਲੀਟੀਸ਼ਨ ਹੋਵੇ, ਚਾਹੇ ਕੋਈ ਸਿੰਗਰ ਹੋਵੇ, ਕੋਈ ਇੰਡਸਟਰੀ ਦਾ ਬੰਦਾ ਹੋਵੇ, ਹਰੇਕ ਕੋਈ ਜਿਹੜਾ Rajvir Jawanda ਦਾ ਪਤਾ ਲੈਣ ਦੇ ਲਈ ਇੱਥੇ ਆ ਰਿਹਾ ਹੈਗਾ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਹੁਣ ਫੋਰਟਿਸ ਹਸਪਤਾਲ ਦੇ ਵੱਲੋਂ ਇਹ ਜਾਰੀ ਕੀਤਾ ਗਿਆ ਮੈਡੀਕਲ ਬੁਲੇਟਿਨ, ਉਸ ਦੇ ਵਿੱਚ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਕਿ ਚਿੰਤਾ ਵਧਾਉਂਦੀਆਂ ਨੇ। ਉਹਨਾਂ ਵਿੱਚ ਇੱਕ ਗੱਲ ਹੈ ਕਿ ਲਾਈਫ ਸਪੋਰਟ ਦੇ ਉੱਪਰ ਹੀ ਬਣੇ ਹੋਏ ਨੇ, ਜਿਵੇਂ ਤੁਹਾਨੂੰ ਪਹਿਲੇ ਦਿਨ ਦੱਸਿਆ ਸੀ ਕਿ ਵੈਂਟੀਲੇਟਰ ਦੇ ਉੱਪਰ ਪਏ ਨੇ। ਉਹ ਜਿਹੜੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਦੋ ਤਿੰਨ ਗੱਲਾਂ ਜਿਹੜੀਆਂ ਲਿਖੀਆਂ ਹੋਈਆਂ, ਜਿਵੇਂ ਦਿਮਾਗ ਦੀ ਜਿਹੜੀ ਐਮ ਆਰ ਆਈ ਹੈ, ਸਿਟੀ ਸਕੈਨ ਹੈ, ਜੋ ਇਹ ਚੀਜ਼ਾਂ ਹੋਈਆਂ ਨੇ, ਇਹ ਲਿਖਿਆ ਹੋਇਆ ਕਿ ਹਾਈਪੋਕਸਿਕ ਜਿਹੜੇ ਚੇਂਜਸ ਨੇ ਉਹ ਜਿਹੜੇ ਹੈ ਪਾਏ ਗਏ ਨੇ। ਹਾਈਪੋਕਸਿਕ ਚੇਂਜਸ ਹੁੰਦੇ ਨੇ ਕਿ ਜਿਵੇਂ ਅਸੀਂ ਕਿਹਾ ਸੀ, ਤੁਹਾਨੂੰ ਦੱਸਿਆ ਸੀ ਕਿ ਦਿਮਾਗ ਨੂੰ Oxygen ਨਹੀਂ ਜਾ ਰਹੀ, ਤਾਂ ਜਿਹੜੇ Oxygen ਨਾ ਜਾਣ ਕਰਕੇ ਬ੍ਰੇਨ ਦੇ ਜਿਹੜੇ ਸੈਲਜ਼ ਹੁੰਦੇ ਨੇ ਉਹ ਡੈਮੇਜ ਹੋ ਜਾਂਦੇ ਨੇ। ਔਰ ਉਸ ਤੋਂ ਬਾਅਦ ਜਿਹੜਾ ਇਸ ਦੇ ਵਿੱਚ ਇੱਕ ਚੀਜ਼ ਲਿਖੀ ਹੋਈ ਹੈ, ਤੁਹਾਨੂੰ ਦੱਸ ਦਈਏ ਕਿ ਸੀ ਪੀ ਆਰ ਸੀ ਪੀ ਆਰ ਹੁੰਦਾ ਜਿਹੜਾ ਟ੍ਰੀਟਮੈਂਟ ਅਸੀਂ ਜਦੋਂ ਕਿਸੇ ਨੂੰ ਅਟੈਕ ਆ ਜਾਂਦਾ ਜਾਂ ਅਟੈਕ ਆਉਣ ਦੀ ਸਥਿਤੀ ਹੁੰਦੀ ਹੈ, ਉਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਉਸ ਦੀ ਛਾਤੀ ਨੂੰ ਦਬਾਇਆ ਜਾਂਦਾ, ਜ਼ੋਰ-ਜ਼ੋਰ ਦੀ ਉਸ ਦੀ ਛਾਤੀ ਨੂੰ ਦਬਾਇਆ ਜਾਂਦਾ। ਉਸ ਦਾ ਮਤਲਬ ਹੁੰਦਾ ਕਿ ਬਲੱਡ ਦਾ ਫਲੋ ਜਿਹੜਾ ਉਹ ਚੱਲਣ ਲੱਗ ਜੇ। ਤਾਂ ਉਹੀ ਚੀਜ਼ ਜਿਹੜੀ ਸਾਰਾ ਕੁਝ ਇਸ ਦੇ ਵਿੱਚ ਲਿਖਿਆ ਹੋਇਆ ਕਿ ਦਿਮਾਗ ਨੂੰ ਜਿਹੜਾ Oxygen ਦੇ ਨਾਲ ਨਾਲ ਜਿਹੜਾ ਬਲੱਡ ਹੈ ਉਹ ਵੀ ਨਹੀਂ ਪਹੁੰਚ ਰਿਹਾ, ਤਾਂ ਜਿਸ ਦੇ ਕਰਕੇ ਆਰਟੀਫਿਸ਼ੀਅਲ ਜਿਹੜੇ ਬਰੀਥ ਨੇ ਉਹ ਲੈ ਰਹੇ ਨੇ Rajvir Jawanda. ਪਰ ਸਾਰੇ ਜਾਣੇ ਅਰਦਾਸਾਂ ਜ਼ਰੂਰ ਕਰੋ ਟ੍ਰੀਟਮੈਂਟ ਦੇ ਲਈ, ਕਿਉਂਕਿ ਟ੍ਰੀਟਮੈਂਟ ਜਿਹੜਾ ਲਗਾਤਾਰ ਡਾਕਟਰਸ ਦੀ ਨਿਗਰਾਨੀ ਦੇ ਵਿੱਚ ਹੋ ਰਿਹਾ ਔਰ ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ। ਤਾਂ ਇਹ ਤਮਾਮ ਗੱਲਾਂ ਜਿਹੜੀਆਂ ਤੁਹਾਨੂੰ ਦੱਸੀਆਂ। ਔਰ ਦੂਜੇ ਪਾਸੇ ਜਿਹੜਾ ਇਹੀ ਐਮ ਆਰ ਆਈ ਔਰ ਸਿਟੀ ਸਕੈਨ ਤੋਂ ਹੀ ਅੱਜ ਥੋੜ੍ਹੀ ਜਿਹੀ ਚਿੰਤਾ ਜਿਹੜੀ ਆ ਉਹ ਵਧੀ ਹੈਗੀ, ਕਿਉਂਕਿ ਜਿਸ ਹਿਸਾਬ ਦਾ ਇਸ ਦੇ ਵਿੱਚ ਲਿਖਿਆ ਕਿ ਅਜੇ ਤੱਕ ਕੋਈ ਵੀ ਬਦਲਾਅ ਵੱਡੇ ਤੌਰ ਤੇ ਸਾਹਮਣੇ ਨਹੀਂ ਆਇਆ, ਕੋਈ ਮੂਵਮੈਂਟ ਨਹੀਂ ਹੋ ਰਹੀ। ਮੂਵਮੈਂਟ ਤਾਂ ਬਹੁਤ ਦੂਰ ਦੀ ਗੱਲ ਹੈ, ਮੂਵਮੈਂਟ ਅੰਗਾਂ ਪੈਰਾਂ ਦੀ ਹੋਣੀ, ਜਿਵੇਂ ਇਸ ਦੇ ਵਿੱਚ ਲਿਖਿਆ ਫੋਰ ਲਿੰਬਸ। ਫੋਰ ਲਿੰਬਸ ਕਿਹੜੇ ਹੁੰਦੇ ਨੇ? ਤੁਹਾਡੇ ਦੋ ਹੱਥ ਹੋ ਗਏ, ਦੋ ਪੈਰ ਹੋ ਗਏ, ਇਹ ਚੀਜ਼ਾਂ ਨੂੰ ਇਹ ਸਾਰਾ ਕੁਝ ਲਿਖਿਆ ਜਾਂਦਾ ਮੈਡੀਕਲ ਟਰਮਸ ਦੇ ਵਿੱਚ। ਤਾਂ ਮੂਵਮੈਂਟ ਤਾਂ ਹੋਣੀ ਬਹੁਤ ਜਿਹੜਾ ਹੈਗਾ ਹਜੇ ਵੱਡੀ ਗੱਲ ਹੈ, ਪਰ ਉਸ ਤੋਂ ਪਹਿਲਾਂ ਜਿਵੇਂ ਅਸੀਂ ਗੱਲਾਂ ਕਰ ਰਹੇ ਹਾਂ ਕਿ ਦਿਮਾਗ ਦੇ ਜਿਹੜੇ ਸੈਲਜ਼ ਨੇ, ਬ੍ਰੇਨ ਸੈਲਜ਼, ਉਹ ਡੈਮੇਜ ਹੋਣ ਤੋਂ ਬਾਅਦ ਜਿਹੜਾ ਸਾਡਾ ਬ੍ਰੇਨ ਹੈ ਉਹ ਅੰਦਰੋਂ ਕਾਲਾ ਹੋਣ ਲੱਗ ਜਾਂਦਾ। ਜੋ X-Ray ਜਿਹੜੇ ਨੇ, ਅਸੀਂ ਤੁਹਾਨੂੰ ਦੱਸ ਦਈਏ ਕਿ ਐਕਸ-ਰੇਜ਼ ਵੀ ਦੇਖੇ ਨੇ ਔਰ ਸੋਰਸਸ ਦੇ ਹਵਾਲੇ ਦੇ ਨਾਲ ਅਸੀਂ ਜਿਹੜੀਆਂ ਉਹ ਰਿਪੋਰਟਾਂ ਨੇ ਉਹ ਵੀ ਦੇਖੀਆਂ ਨੇ। ਬੋਨ ਜਿਹੜੀ ਪੂਰੀ ਜਿਹੜੀ ਸਪਾਈਨ ਦੀ ਜਿਹੜੀ ਤੁਹਾਨੂੰ ਦੱਸ ਦਈਏ ਕਿ ਇੰਜਰੀ ਸੀ ਉਹ ਵੀ ਅਸੀਂ ਬਾਈ X-Ray ਦੇਖ ਲਈ ਹੈ, ਔਰ ਜਿਹੜਾ ਸਰਵਾਈਕਲ ਦਾ ਜਿਹੜਾ X-Ray ਉਹ ਵੀ ਅਸੀਂ ਦੇਖਿਆ ਹੈਗਾ। ਤਾਂ ਤਾਂ ਹੀ ਤੁਹਾਡੇ ਤੱਕ ਇਹ ਗੱਲਾਂ ਅਸੀਂ ਲੈ ਕੇ ਆ ਰਹੇ ਹਾਂ। ਪਰ ਸਾਰੇ ਜਾਣੇ ਅਰਦਾਸ ਕਰੋ, ਕਿਉਂਕਿ ਕੁਦਰਤ ਬਹੁਤ ਵੱਡੀ ਚੀਜ਼ ਹੈ। ਕੁਦਰਤ ਦੇ ਨਾਲ ਜਿਹੜਾ ਹੈਗਾ, ਕੁਦਰਤ ਦੇ ਨਾਲ ਜਦੋਂ ਅਸੀਂ ਜੋੜ ਕੇ ਦੇਖਦੇ ਹਾਂ ਆਪਣੀ ਆਸਥਾ ਨੂੰ, ਕਿਉਂਕਿ ਤੁਸੀਂ ਆਸਥਾ ਦਾ ਇੱਥੋਂ ਹਿਸਾਬ ਲਾਓ ਕਿ ਵੱਖੋ ਵੱਖਰੇ ਗੈਸਚਰ ਅਸੀਂ ਦੇਖ ਰਹੇ ਹਾਂ, ਕੋਈ ਨੰਗੇ ਪੈਰੀਂ ਆ ਰਿਹਾ, ਕਿਸੇ ਨੇ ਪਿੰਡਾਂ ਦੇ ਵਿੱਚ ਅਰਦਾਸ ਕਰਨੀ ਸ਼ੁਰੂ ਕਰਤੀ, ਕਿਸੇ ਨੇ ਅਖੰਡ ਪਾਠ ਖਿਲਾ ਲਏ ਨੇ, ਮਤਲਬ ਜਿਹਦੀ ਜਿਹਦੀ ਜਿੱਥੇ ਜਿੱਥੇ ਮੰਨਤ ਹੈ ਹਰੇਕ ਬੰਦਾ ਉੱਥੇ ਜਾ ਰਿਹਾ ਹੈਗਾ ਆਪਣੇ ਫੇਵਰੇਟ ਸਿੰਗਰ ਦੇ ਲਈ, ਆਪਣੇ ਫੇਵਰੇਟ ਕਹਿ ਸਕਦੇ ਹੋ ਤੁਸੀਂ ਪਰਸਨ ਦੇ ਲਈ, ਕਿਉਂਕਿ Rajvir Jawanda ਇੱਕ ਅਜਿਹਾ ਸਿੰਗਰ ਹੈ ਜਿਸ ਨੇ ਕਦੇ ਕੋਈ ਕੰਟਰੋਵਰਸੀ ਦੇ ਵਿੱਚ ਨਹੀਂ ਆਇਆ, ਕਦੇ ਕੋਈ ਮਾੜਾ ਚੰਗਾ ਗੀਤ ਨਹੀਂ ਗਾਇਆ। ਉਸ ਦੇ ਤੁਸੀਂ ਗੀਤ ਪਰਿਵਾਰ ਦੇ ਵਿੱਚ ਬਹਿ ਕੇ ਵੀ ਸੁਣ ਸਕਦੇ ਹੋ। ਤਾਂ ਇਹ ਤਸਵੀਰਾਂ ਨੇ ਹੁਣ ਤੱਕ ਦੀਆਂ ਤੁਹਾਨੂੰ ਹਸਪੀਟਲ ਦੀਆਂ ਜਿਹੜੀਆਂ ਦਿਖਾ ਰਹੇ ਹਾਂ ਅਸੀਂ ਫੋਰਟਿਸ ਦੀਆਂ। ਇੱਥੇ ਵੱਖੋ ਵੱਖਰੇ ਲੋਕ ਆ ਰਹੇ ਨੇ, ਰਾਣਾ ਸੋਢੀ ਹੁਣ ਆ ਕੇ ਗਏ ਨੇ ਇੱਥੇ, ਔਰ ਜਿਹੜੇ ਮਨਕਿਰਤ ਔਲਖ ਦੇ ਦੋਸਤ ਨੇ ਰੂਪਾ ਸਹਾਨਾ ਉਹ ਆ ਕੇ ਗਏ ਨੇ, ਜਸਵਿੰਦਰ ਭੱਲਾ ਦੇ ਜਿਹੜੇ ਬੇਟੇ ਨੇ ਪੁਖਰਾਜ ਭੱਲਾ। ਪੋਲੀਟੀਸ਼ਨ ਹੋਵੇ, ਚਾਹੇ ਕੋਈ ਸਿੰਗਰ ਹੋਵੇ, ਕੋਈ ਇੰਡਸਟਰੀ ਦਾ ਬੰਦਾ ਹੋਵੇ, ਹਰੇਕ ਕੋਈ ਜਿਹੜਾ Rajvir Jawanda ਦਾ ਪਤਾ ਲੈਣ ਦੇ ਲਈ ਇੱਥੇ ਆ ਰਿਹਾ ਹੈਗਾ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਹੁਣ ਫੋਰਟਿਸ ਹਸਪਤਾਲ ਦੇ ਵੱਲੋਂ ਇਹ ਜਾਰੀ ਕੀਤਾ ਗਿਆ ਮੈਡੀਕਲ ਬੁਲੇਟਿਨ, ਉਸ ਦੇ ਵਿੱਚ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਕਿ ਚਿੰਤਾ ਵਧਾਉਂਦੀਆਂ ਨੇ। ਉਹਨਾਂ ਵਿੱਚ ਇੱਕ ਗੱਲ ਹੈ ਕਿ ਲਾਈਫ ਸਪੋਰਟ ਦੇ ਉੱਪਰ ਹੀ ਬਣੇ ਹੋਏ ਨੇ, ਜਿਵੇਂ ਤੁਹਾਨੂੰ ਪਹਿਲੇ ਦਿਨ ਦੱਸਿਆ ਸੀ ਕਿ ਵੈਂਟੀਲੇਟਰ ਦੇ ਉੱਪਰ ਪਏ ਨੇ। ਉਹ ਜਿਹੜੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਦੋ ਤਿੰਨ ਗੱਲਾਂ ਜਿਹੜੀਆਂ ਲਿਖੀਆਂ ਹੋਈਆਂ, ਜਿਵੇਂ ਦਿਮਾਗ ਦੀ ਜਿਹੜੀ ਐਮ ਆਰ ਆਈ ਹੈ, ਸਿਟੀ ਸਕੈਨ ਹੈ, ਜੋ ਇਹ ਚੀਜ਼ਾਂ ਹੋਈਆਂ ਨੇ, ਇਹ ਲਿਖਿਆ ਹੋਇਆ ਕਿ ਹਾਈਪੋਕਸਿਕ ਜਿਹੜੇ ਚੇਂਜਸ ਨੇ ਉਹ ਜਿਹੜੇ ਹੈ ਪਾਏ ਗਏ ਨੇ। ਹਾਈਪੋਕਸਿਕ ਚੇਂਜਸ ਹੁੰਦੇ ਨੇ ਕਿ ਜਿਵੇਂ ਅਸੀਂ ਕਿਹਾ ਸੀ, ਤੁਹਾਨੂੰ ਦੱਸਿਆ ਸੀ ਕਿ ਦਿਮਾਗ ਨੂੰ Oxygen ਨਹੀਂ ਜਾ ਰਹੀ, ਤਾਂ ਜਿਹੜੇ Oxygen ਨਾ ਜਾਣ ਕਰਕੇ ਬ੍ਰੇਨ ਦੇ ਜਿਹੜੇ ਸੈਲਜ਼ ਹੁੰਦੇ ਨੇ ਉਹ ਡੈਮੇਜ ਹੋ ਜਾਂਦੇ ਨੇ। ਔਰ ਉਸ ਤੋਂ ਬਾਅਦ ਜਿਹੜਾ ਇਸ ਦੇ ਵਿੱਚ ਇੱਕ ਚੀਜ਼ ਲਿਖੀ ਹੋਈ ਹੈ, ਤੁਹਾਨੂੰ ਦੱਸ ਦਈਏ ਕਿ ਸੀ ਪੀ ਆਰ ਸੀ ਪੀ ਆਰ ਹੁੰਦਾ ਜਿਹੜਾ ਟ੍ਰੀਟਮੈਂਟ ਅਸੀਂ ਜਦੋਂ ਕਿਸੇ ਨੂੰ ਅਟੈਕ ਆ ਜਾਂਦਾ ਜਾਂ ਅਟੈਕ ਆਉਣ ਦੀ ਸਥਿਤੀ ਹੁੰਦੀ ਹੈ, ਉਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਉਸ ਦੀ ਛਾਤੀ ਨੂੰ ਦਬਾਇਆ ਜਾਂਦਾ, ਜ਼ੋਰ-ਜ਼ੋਰ ਦੀ ਉਸ ਦੀ ਛਾਤੀ ਨੂੰ ਦਬਾਇਆ ਜਾਂਦਾ। ਉਸ ਦਾ ਮਤਲਬ ਹੁੰਦਾ ਕਿ ਬਲੱਡ ਦਾ ਫਲੋ ਜਿਹੜਾ ਉਹ ਚੱਲਣ ਲੱਗ ਜੇ। ਤਾਂ ਉਹੀ ਚੀਜ਼ ਜਿਹੜੀ ਸਾਰਾ ਕੁਝ ਇਸ ਦੇ ਵਿੱਚ ਲਿਖਿਆ ਹੋਇਆ ਕਿ ਦਿਮਾਗ ਨੂੰ ਜਿਹੜਾ Oxygen ਦੇ ਨਾਲ ਨਾਲ ਜਿਹੜਾ Blood ਹੈ ਉਹ ਵੀ ਨਹੀਂ ਪਹੁੰਚ ਰਿਹਾ, ਤਾਂ ਜਿਸ ਦੇ ਕਰਕੇ ਆਰਟੀਫਿਸ਼ੀਅਲ ਜਿਹੜੇ ਬਰੀਥ ਨੇ ਉਹ ਲੈ ਰਹੇ ਨੇ Rajvir Jawanda. ਪਰ ਸਾਰੇ ਜਾਣੇ ਅਰਦਾਸਾਂ ਜ਼ਰੂਰ ਕਰੋ ਟ੍ਰੀਟਮੈਂਟ ਦੇ ਲਈ, ਕਿਉਂਕਿ ਟ੍ਰੀਟਮੈਂਟ ਜਿਹੜਾ ਲਗਾਤਾਰ ਡਾਕਟਰਸ ਦੀ ਨਿਗਰਾਨੀ ਦੇ ਵਿੱਚ ਹੋ ਰਿਹਾ ਔਰ ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ। ਤਾਂ ਇਹ ਤਮਾਮ ਗੱਲਾਂ ਜਿਹੜੀਆਂ ਤੁਹਾਨੂੰ ਦੱਸੀਆਂ। ਔਰ ਦੂਜੇ ਪਾਸੇ ਜਿਹੜਾ ਇਹੀ ਐਮ ਆਰ ਆਈ ਔਰ ਸਿਟੀ ਸਕੈਨ ਤੋਂ ਹੀ ਅੱਜ ਥੋੜ੍ਹੀ ਜਿਹੀ ਚਿੰਤਾ ਜਿਹੜੀ ਆ ਉਹ ਵਧੀ ਹੈਗੀ, ਕਿਉਂਕਿ ਜਿਸ ਹਿਸਾਬ ਦਾ ਇਸ ਦੇ ਵਿੱਚ ਲਿਖਿਆ ਕਿ ਅਜੇ ਤੱਕ ਕੋਈ ਵੀ ਬਦਲਾਅ ਵੱਡੇ ਤੌਰ ਤੇ ਸਾਹਮਣੇ ਨਹੀਂ ਆਇਆ, ਕੋਈ ਮੂਵਮੈਂਟ ਨਹੀਂ ਹੋ ਰਹੀ। ਮੂਵਮੈਂਟ ਤਾਂ ਬਹੁਤ ਦੂਰ ਦੀ ਗੱਲ ਹੈ, ਮੂਵਮੈਂਟ ਅੰਗਾਂ ਪੈਰਾਂ ਦੀ ਹੋਣੀ, ਜਿਵੇਂ ਇਸ ਦੇ ਵਿੱਚ ਲਿਖਿਆ ਫੋਰ ਲਿੰਬਸ, ਫੋਰ ਲਿੰਬਸ ਕਿਹੜੇ ਹੁੰਦੇ ਨੇ? ਤੁਹਾਡੇ ਦੋ ਹੱਥ ਹੋ ਗਏ, ਦੋ ਪੈਰ ਹੋ ਗਏ, ਇਹ ਚੀਜ਼ਾਂ ਨੂੰ ਇਹ ਸਾਰਾ ਕੁਝ ਲਿਖਿਆ ਜਾਂਦਾ ਮੈਡੀਕਲ ਟਰਮਸ ਦੇ ਵਿੱਚ। ਤਾਂ ਮੂਵਮੈਂਟ ਤਾਂ ਹੋਣੀ ਬਹੁਤ ਜਿਹੜਾ ਹੈਗਾ ਹਜੇ ਵੱਡੀ ਗੱਲ ਹੈ। ਪਰ ਉਸ ਤੋਂ ਪਹਿਲਾਂ ਜਿਵੇਂ ਅਸੀਂ ਗੱਲਾਂ ਕਰ ਰਹੇ ਹਾਂ ਕਿ ਦਿਮਾਗ ਦੇ ਜਿਹੜੇ ਸੈਲਜ਼ ਨੇ, ਬ੍ਰੇਨ ਸੈਲਜ਼, ਉਹ ਡੈਮੇਜ ਹੋਣ ਤੋਂ ਬਾਅਦ ਜਿਹੜਾ ਸਾਡਾ ਬ੍ਰੇਨ ਹੈ ਉਹ ਅੰਦਰੋਂ ਕਾਲਾ ਹੋਣ ਲੱਗ ਜਾਂਦਾ। ਜੋ X-Ray ਜਿਹੜੇ ਨੇ, ਅਸੀਂ ਤੁਹਾਨੂੰ ਦੱਸ ਦਈਏ ਕਿ ਐਕਸ-ਰੇਜ਼ ਵੀ ਦੇਖੇ ਨੇ ਔਰ ਸੋਰਸਸ ਦੇ ਹਵਾਲੇ ਦੇ ਨਾਲ ਅਸੀਂ ਜਿਹੜੀਆਂ ਉਹ ਰਿਪੋਰਟਾਂ ਨੇ ਉਹ ਵੀ ਦੇਖੀਆਂ ਨੇ। ਬੋਨ ਜਿਹੜੀ ਪੂਰੀ ਜਿਹੜੀ ਸਪਾਈਨ ਦੀ ਜਿਹੜੀ ਤੁਹਾਨੂੰ ਦੱਸ ਦਈਏ ਕਿ ਇੰਜਰੀ ਸੀ ਉਹ ਵੀ ਅਸੀਂ ਬਾਈ X-Ray ਦੇਖ ਲਈ ਹੈ, ਔਰ ਜਿਹੜਾ ਸਰਵਾਈਕਲ ਦਾ ਜਿਹੜਾ X-Ray ਉਹ ਵੀ ਅਸੀਂ ਦੇਖਿਆ ਹੈਗਾ। ਤਾਂ ਤਾਂ ਹੀ ਤੁਹਾਡੇ ਤੱਕ ਇਹ ਗੱਲਾਂ ਅਸੀਂ ਲੈ ਕੇ ਆ ਰਹੇ ਹਾਂ। ਪਰ ਸਾਰੇ ਜਾਣੇ ਅਰਦਾਸ ਕਰੋ, ਕਿਉਂਕਿ ਕੁਦਰਤ ਬਹੁਤ ਵੱਡੀ ਚੀਜ਼ ਹੈ। ਕੁਦਰਤ ਦੇ ਨਾਲ ਜਿਹੜਾ ਹੈਗਾ, ਕੁਦਰਤ ਦੇ ਨਾਲ ਜਦੋਂ ਅਸੀਂ ਜੋੜ ਕੇ ਦੇਖਦੇ ਹਾਂ ਆਪਣੀ ਆਸਥਾ ਨੂੰ, ਕਿਉਂਕਿ ਤੁਸੀਂ ਆਸਥਾ ਦਾ ਇੱਥੋਂ ਹਿਸਾਬ ਲਾਓ ਕਿ ਵੱਖੋ ਵੱਖਰੇ ਗੈਸਚਰ ਅਸੀਂ ਦੇਖ ਰਹੇ ਹਾਂ, ਕੋਈ ਨੰਗੇ ਪੈਰੀਂ ਆ ਰਿਹਾ, ਕਿਸੇ ਨੇ ਪਿੰਡਾਂ ਦੇ ਵਿੱਚ ਅਰਦਾਸ ਕਰਨੀ ਸ਼ੁਰੂ ਕਰਤੀ, ਕਿਸੇ ਨੇ ਅਖੰਡ ਪਾਠ ਖਲਾ ਲਏ ਨੇ, ਮਤਲਬ ਜਿਹਦੀ ਜਿਹਦੀ ਜਿੱਥੇ ਜਿੱਥੇ ਮੰਨਤ ਹੈ ਹਰੇਕ ਬੰਦਾ ਉੱਥੇ ਜਾ ਰਿਹਾ ਹੈਗਾ ਆਪਣੇ ਫੇਵਰੇਟ ਸਿੰਗਰ ਦੇ ਲਈ, ਆਪਣੇ ਫੇਵਰੇਟ ਕਹਿ ਸਕਦੇ ਹੋ ਤੁਸੀਂ ਪਰਸਨ ਦੇ ਲਈ, ਕਿਉਂਕਿ Rajvir Jawanda ਇੱਕ ਅਜਿਹਾ ਸਿੰਗਰ ਹੈ ਜਿਸ ਨੇ ਕਦੇ ਕੋਈ ਕੰਟਰੋਵਰਸੀ ਦੇ ਵਿੱਚ ਨਹੀਂ ਆਇਆ, ਕਦੇ ਕੋਈ ਮਾੜਾ ਚੰਗਾ ਗੀਤ ਨਹੀਂ ਗਾਇਆ। ਉਸ ਦੇ ਤੁਸੀਂ ਗੀਤ ਪਰਿਵਾਰ ਦੇ ਵਿੱਚ ਬਹਿ ਕੇ ਵੀ ਸੁਣ ਸਕਦੇ ਹੋ। ਤਾਂ ਇਹ ਤਸਵੀਰਾਂ ਨੇ ਹੁਣ ਤੱਕ ਦੀਆਂ ਤੁਹਾਨੂੰ ਹਸਪੀਟਲ ਦੀਆਂ ਜਿਹੜੀਆਂ ਦਿਖਾ ਰਹੇ ਹਾਂ ਅਸੀਂ ਫੋਰਟਿਸ ਦੀਆਂ। ਇੱਥੇ ਵੱਖੋ ਵੱਖਰੇ ਲੋਕ ਆ ਰਹੇ ਨੇ, ਰਾਣਾ ਸੋਢੀ ਹੁਣ ਆ ਕੇ ਗਏ ਨੇ ਇੱਥੇ, ਔਰ ਜਿਹੜੇ ਮਨਕੀਰਤ ਔਲਖ ਦੇ ਦੋਸਤ ਨੇ ਰੂਪਾ ਸਹਾਨਾ ਉਹ ਆ ਕੇ ਗਏ ਨੇ, ਜਸਵਿੰਦਰ ਭੱਲਾ ਦੇ ਜਿਹੜੇ ਬੇਟੇ ਨੇ ਪੁਖਰਾਜ ਭੱਲਾ। ਪੋਲੀਟੀਸ਼ਨ ਹੋਵੇ, ਚਾਹੇ ਕੋਈ ਸਿੰਗਰ ਹੋਵੇ, ਕੋਈ ਇੰਡਸਟਰੀ ਦਾ ਬੰਦਾ ਹੋਵੇ, ਹਰੇਕ ਕੋਈ ਜਿਹੜਾ Rajvir Jawanda ਦਾ ਪਤਾ ਲੈਣ ਦੇ ਲਈ ਇੱਥੇ ਆ ਰਿਹਾ ਹੈਗਾ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਹੁਣ ਫੋਰਟਿਸ ਹਸਪਤਾਲ ਦੇ ਵੱਲੋਂ ਇਹ ਜਾਰੀ ਕੀਤਾ ਗਿਆ ਮੈਡੀਕਲ ਬੁਲੇਟਿਨ, ਉਸ ਦੇ ਵਿੱਚ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਕਿ ਚਿੰਤਾ ਵਧਾਉਂਦੀਆਂ ਨੇ। ਉਹਨਾਂ ਵਿੱਚ ਇੱਕ ਗੱਲ ਹੈ ਕਿ ਲਾਈਫ ਸਪੋਰਟ ਦੇ ਉੱਪਰ ਹੀ ਬਣੇ ਹੋਏ ਨੇ, ਜਿਵੇਂ ਤੁਹਾਨੂੰ ਪਹਿਲੇ ਦਿਨ ਦੱਸਿਆ ਸੀ ਕਿ ਵੈਂਟੀਲੇਟਰ ਦੇ ਉੱਪਰ ਪਏ ਨੇ। ਉਹ ਜਿਹੜੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਦੋ ਤਿੰਨ ਗੱਲਾਂ ਜਿਹੜੀਆਂ ਲਿਖੀਆਂ ਹੋਈਆਂ, ਜਿਵੇਂ ਦਿਮਾਗ ਦੀ ਜਿਹੜੀ ਐਮ ਆਰ ਆਈ ਹੈ, ਸਿਟੀ ਸਕੈਨ ਹੈ, ਜੋ ਇਹ ਚੀਜ਼ਾਂ ਹੋਈਆਂ ਨੇ, ਇਹ ਲਿਖਿਆ ਹੋਇਆ ਕਿ ਹਾਈਪੋਕਸਿਕ ਜਿਹੜੇ ਚੇਂਜਸ ਨੇ ਉਹ ਜਿਹੜੇ ਹੈ ਪਾਏ ਗਏ ਨੇ। ਹਾਈਪੋਕਸਿਕ ਚੇਂਜਸ ਹੁੰਦੇ ਨੇ ਕਿ ਜਿਵੇਂ ਅਸੀਂ ਕਿਹਾ ਸੀ, ਤੁਹਾਨੂੰ ਦੱਸਿਆ ਸੀ ਕਿ ਦਿਮਾਗ ਨੂੰ Oxygen ਨਹੀਂ ਜਾ ਰਹੀ, ਤਾਂ ਜਿਹੜੇ Oxygen ਨਾ ਜਾਣ ਕਰਕੇ ਬ੍ਰੇਨ ਦੇ ਜਿਹੜੇ ਸੈਲਜ਼ ਹੁੰਦੇ ਨੇ ਉਹ ਡੈਮੇਜ ਹੋ ਜਾਂਦੇ ਨੇ। ਔਰ ਉਸ ਤੋਂ ਬਾਅਦ ਜਿਹੜਾ ਇਸ ਦੇ ਵਿੱਚ ਇੱਕ ਚੀਜ਼ ਲਿਖੀ ਹੋਈ ਹੈ, ਤੁਹਾਨੂੰ ਦੱਸ ਦਈਏ ਕਿ ਸੀ ਪੀ ਆਰ ਸੀ ਪੀ ਆਰ ਹੁੰਦਾ ਜਿਹੜਾ ਟਰੀਟਮੈਂਟ ਅਸੀਂ ਜਦੋਂ ਕਿਸੇ ਨੂੰ ਅਟੈਕ ਆ ਜਾਂਦਾ ਜਾਂ ਅਟੈਕ ਆਉਣ ਦੀ ਸਥਿਤੀ ਹੁੰਦੀ ਹੈ, ਉਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਉਸ ਦੀ ਛਾਤੀ ਨੂੰ ਦਬਾਇਆ ਜਾਂਦਾ, ਜ਼ੋਰ-ਜ਼ੋਰ ਦੀ ਉਸ ਦੀ ਛਾਤੀ ਨੂੰ ਦਬਾਇਆ ਜਾਂਦਾ। ਉਸ ਦਾ ਮਤਲਬ ਹੁੰਦਾ ਕਿ ਬਲੱਡ ਦਾ ਫਲੋ ਜਿਹੜਾ ਉਹ ਚੱਲਣ ਲੱਗ ਜੇ। ਤਾਂ ਉਹੀ ਚੀਜ਼ ਜਿਹੜੀ ਸਾਰਾ ਕੁਝ ਇਸ ਦੇ ਵਿੱਚ ਲਿਖਿਆ ਹੋਇਆ ਕਿ ਦਿਮਾਗ ਨੂੰ ਜਿਹੜਾ Oxygen ਦੇ ਨਾਲ ਨਾਲ ਜਿਹੜਾ ਬਲੱਡ ਹੈ ਉਹ ਵੀ ਨਹੀਂ ਪਹੁੰਚ ਰਿਹਾ, ਤਾਂ ਜਿਸ ਦੇ ਕਰਕੇ ਆਰਟੀਫਿਸ਼ੀਅਲ ਜਿਹੜੇ ਬਰੀਥ ਨੇ ਉਹ ਲੈ ਰਹੇ ਨੇ Rajvir Jawanda. ਪਰ ਸਾਰੇ ਜਾਣੇ ਅਰਦਾਸਾਂ ਜ਼ਰੂਰ ਕਰੋ ਟਰੀਟਮੈਂਟ ਦੇ ਲਈ, ਕਿਉਂਕਿ ਟਰੀਟਮੈਂਟ ਜਿਹੜਾ ਲਗਾਤਾਰ ਡਾਕਟਰਸ ਦੀ ਨਿਗਰਾਨੀ ਦੇ ਵਿੱਚ ਹੋ ਰਿਹਾ ਔਰ ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ। ਤਾਂ ਇਹ ਤਮਾਮ ਗੱਲਾਂ ਜਿਹੜੀਆਂ ਤੁਹਾਨੂੰ ਦੱਸੀਆਂ। ਔਰ ਦੂਜੇ ਪਾਸੇ ਜਿਹੜਾ ਇਹੀ ਐਮ ਆਰ ਆਈ ਔਰ ਸਿਟੀ ਸਕੈਨ ਤੋਂ ਹੀ ਅੱਜ ਥੋੜ੍ਹੀ ਜਿਹੀ ਚਿੰਤਾ ਜਿਹੜੀ ਆ ਉਹ ਵਧੀ ਹੈਗੀ, ਕਿਉਂਕਿ ਜਿਸ ਹਿਸਾਬ ਦਾ ਇਸ ਦੇ ਵਿੱਚ ਲਿਖਿਆ ਕਿ ਅਜੇ ਤੱਕ ਕੋਈ ਵੀ ਬਦਲਾਅ ਵੱਡੇ ਤੌਰ ਤੇ ਸਾਹਮਣੇ ਨਹੀਂ ਆਇਆ, ਕੋਈ ਮੂਵਮੈਂਟ ਨਹੀਂ ਹੋ ਰਹੀ। ਮੂਵਮੈਂਟ ਤਾਂ ਬਹੁਤ ਦੂਰ ਦੀ ਗੱਲ ਹੈ, ਮੂਵਮੈਂਟ ਅੰਗਾਂ ਪੈਰਾਂ ਦੀ ਹੋਣੀ, ਜਿਵੇਂ ਇਸ ਦੇ ਵਿੱਚ ਲਿਖਿਆ ਫੋਰ ਲਿੰਬਸ। ਫੋਰ ਲਿੰਬਸ ਕਿਹੜੇ ਹੁੰਦੇ ਨੇ? ਤੁਹਾਡੇ ਦੋ ਹੱਥ ਹੋ ਗਏ, ਦੋ ਪੈਰ ਹੋ ਗਏ, ਇਹ ਚੀਜ਼ਾਂ ਨੂੰ ਇਹ ਸਾਰਾ ਕੁਝ ਲਿਖਿਆ ਜਾਂਦਾ ਮੈਡੀਕਲ ਟਰਮਸ ਦੇ ਵਿੱਚ। ਤਾਂ ਮੂਵਮੈਂਟ ਤਾਂ ਹੋਣੀ ਬਹੁਤ ਜਿਹੜਾ ਹੈਗਾ ਹਜੇ ਵੱਡੀ ਗੱਲ ਹੈ, ਪਰ ਉਸ ਤੋਂ ਪਹਿਲਾਂ ਜਿਵੇਂ ਅਸੀਂ ਗੱਲਾਂ ਕਰ ਰਹੇ ਹਾਂ ਕਿ ਦਿਮਾਗ ਦੇ ਜਿਹੜੇ ਸੈਲਜ਼ ਨੇ, ਬ੍ਰੇਨ ਸੈਲਜ਼, ਉਹ ਡੈਮੇਜ ਹੋਣ ਤੋਂ ਬਾਅਦ ਜਿਹੜਾ ਸਾਡਾ ਬ੍ਰੇਨ ਹੈ ਉਹ ਅੰਦਰੋਂ ਕਾਲਾ ਹੋਣ ਲੱਗ ਜਾਂਦਾ। ਜੋ X-Ray ਜਿਹੜੇ ਨੇ, ਅਸੀਂ ਤੁਹਾਨੂੰ ਦੱਸ ਦਈਏ ਕਿ ਐਕਸ-ਰੇਜ਼ ਵੀ ਦੇਖੇ ਨੇ ਔਰ ਸੋਰਸਸ ਦੇ ਹਵਾਲੇ ਦੇ ਨਾਲ ਅਸੀਂ ਜਿਹੜੀਆਂ ਉਹ ਰਿਪੋਰਟਾਂ ਨੇ ਉਹ ਵੀ ਦੇਖੀਆਂ ਨੇ। ਬੋਨ ਜਿਹੜੀ ਪੂਰੀ ਜਿਹੜੀ ਸਪਾਈਨ ਦੀ ਜਿਹੜੀ ਤੁਹਾਨੂੰ ਦੱਸ ਦਈਏ ਕਿ ਇੰਜਰੀ ਸੀ ਉਹ ਵੀ ਅਸੀਂ ਬਾਈ X-Ray ਦੇਖ ਲਈ ਹੈ, ਔਰ ਜਿਹੜਾ ਸਰਵਾਈਕਲ ਦਾ ਜਿਹੜਾ X-Ray ਉਹ ਵੀ ਅਸੀਂ ਦੇਖਿਆ ਹੈਗਾ। ਤਾਂ ਤਾਂ ਹੀ ਤੁਹਾਡੇ ਤੱਕ ਇਹ ਗੱਲਾਂ ਅਸੀਂ ਲੈ ਕੇ ਆ ਰਹੇ ਹਾਂ। ਪਰ ਸਾਰੇ ਜਾਣੇ ਅਰਦਾਸ ਕਰੋ, ਕਿਉਂਕਿ ਕੁਦਰਤ ਬਹੁਤ ਵੱਡੀ ਚੀਜ਼ ਹੈ। ਕੁਦਰਤ ਦੇ ਨਾਲ ਜਿਹੜਾ ਹੈਗਾ, ਕੁਦਰਤ ਦੇ ਨਾਲ ਜਦੋਂ ਅਸੀਂ ਜੋੜ ਕੇ ਦੇਖਦੇ ਹਾਂ ਆਪਣੀ ਆਸਥਾ ਨੂੰ, ਕਿਉਂਕਿ ਤੁਸੀਂ ਆਸਥਾ ਦਾ ਇੱਥੋਂ ਹਿਸਾਬ ਲਾਓ ਕਿ ਵੱਖੋ ਵੱਖਰੇ ਗੈਸਚਰ ਅਸੀਂ ਦੇਖ ਰਹੇ ਹਾਂ, ਕੋਈ ਨੰਗੇ ਪੈਰੀਂ ਆ ਰਿਹਾ, ਕਿਸੇ ਨੇ ਪਿੰਡਾਂ ਦੇ ਵਿੱਚ ਅਰਦਾਸ ਕਰਨੀ ਸ਼ੁਰੂ ਕਰਤੀ, ਕਿਸੇ ਨੇ ਅਖੰਡ ਪਾਠ ਖਿਲਾ ਲਏ ਨੇ, ਮਤਲਬ ਜਿਹਦੀ ਜਿਹਦੀ ਜਿੱਥੇ ਜਿੱਥੇ ਮੰਨਤ ਹੈ ਹਰੇਕ ਬੰਦਾ ਉੱਥੇ ਜਾ ਰਿਹਾ ਹੈਗਾ ਆਪਣੇ ਫੇਵਰੇਟ ਸਿੰਗਰ ਦੇ ਲਈ, ਆਪਣੇ ਫੇਵਰੇਟ ਕਹਿ ਸਕਦੇ ਹੋ ਤੁਸੀਂ ਪਰਸਨ ਦੇ ਲਈ, ਕਿਉਂਕਿ Rajvir Jawanda ਇੱਕ ਅਜਿਹਾ ਸਿੰਗਰ ਹੈ ਜਿਸ ਨੇ ਕਦੇ ਕੋਈ ਕੰਟਰੋਵਰਸੀ ਦੇ ਵਿੱਚ ਨਹੀਂ ਆਇਆ, ਕਦੇ ਕੋਈ ਮਾੜਾ ਚੰਗਾ ਗੀਤ ਨਹੀਂ ਗਾਇਆ। ਉਸ ਦੇ ਤੁਸੀਂ ਗੀਤ ਪਰਿਵਾਰ ਦੇ ਵਿੱਚ ਬਹਿ ਕੇ ਵੀ ਸੁਣ ਸਕਦੇ ਹੋ। ਤਾਂ ਇਹ ਤਸਵੀਰਾਂ ਨੇ ਹੁਣ ਤੱਕ ਦੀਆਂ ਤੁਹਾਨੂੰ ਹਸਪੀਟਲ ਦੀਆਂ ਜਿਹੜੀਆਂ ਦਿਖਾ ਰਹੇ ਹਾਂ ਅਸੀਂ ਫੋਰਟਿਸ ਦੀਆਂ। ਇੱਥੇ ਵੱਖੋ ਵੱਖਰੇ ਲੋਕ ਆ ਰਹੇ ਨੇ, ਰਾਣਾ ਸੋਢੀ ਹੁਣ ਆ ਕੇ ਗਏ ਨੇ ਇੱਥੇ, ਔਰ ਜਿਹੜੇ ਮਨਕੀਰਤ ਔਲਖ ਦੇ ਦੋਸਤ ਨੇ ਰੂਪਾ ਸਹਾਨਾ ਉਹ ਆ ਕੇ ਗਏ ਨੇ, ਜਸਵਿੰਦਰ ਭੱਲਾ ਦੇ ਜਿਹੜੇ ਬੇਟੇ ਨੇ ਪੁਖਰਾਜ ਭੱਲਾ। ਪੋਲੀਟੀਸ਼ਨ ਹੋਵੇ, ਚਾਹੇ ਕੋਈ ਸਿੰਗਰ ਹੋਵੇ, ਕੋਈ ਇੰਡਸਟਰੀ ਦਾ ਬੰਦਾ ਹੋਵੇ, ਹਰੇਕ ਕੋਈ ਜਿਹੜਾ Rajvir Jawanda ਦਾ ਪਤਾ ਲੈਣ ਦੇ ਲਈ ਇੱਥੇ ਆ ਰਿਹਾ ਹੈਗਾ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਹੁਣ ਫੋਰਟਿਸ ਹਸਪਤਾਲ ਦੇ ਵੱਲੋਂ ਇਹ ਜਾਰੀ ਕੀਤਾ ਗਿਆ ਮੈਡੀਕਲ ਬੁਲੇਟਿਨ, ਉਸ ਦੇ ਵਿੱਚ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਕਿ ਚਿੰਤਾ ਵਧਾਉਂਦੀਆਂ ਨੇ। ਉਹਨਾਂ ਵਿੱਚ ਇੱਕ ਗੱਲ ਹੈ ਕਿ ਲਾਈਫ ਸਪੋਰਟ ਦੇ ਉੱਪਰ ਹੀ ਬਣੇ ਹੋਏ ਨੇ। ਜਿਵੇਂ ਤੁਹਾਨੂੰ ਪਹਿਲੇ ਦਿਨ ਦੱਸਿਆ ਸੀ ਕਿ ਵੈਂਟੀਲੇਟਰ ਦੇ ਉੱਪਰ ਪਏ ਨੇ ਉਹ ਜਿਹੜੇ, ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਦੋ ਤਿੰਨ ਗੱਲਾਂ ਜਿਹੜੀਆਂ ਲਿਖੀਆਂ ਹੋਈਆਂ, ਜਿਵੇਂ ਦਿਮਾਗ ਦੀ ਜਿਹੜੀ ਐਮ ਆਰ ਆਈ ਹੈ, ਸਿਟੀ ਸਕੈਨ ਹੈ, ਜੋ ਇਹ ਚੀਜ਼ਾਂ ਹੋਈਆਂ ਨੇ, ਇਹ ਲਿਖਿਆ ਹੋਇਆ ਕਿ ਹਾਈਪੋਕਸਿਕ ਜਿਹੜੇ ਚੇਂਜਸ ਨੇ ਉਹ ਜਿਹੜੇ ਹੈ ਪਾਏ ਗਏ ਨੇ। ਹਾਈਪੋਕਸਿਕ ਚੇਂਜਸ ਹੁੰਦੇ ਨੇ ਕਿ ਜਿਵੇਂ ਅਸੀਂ ਕਿਹਾ ਸੀ, ਤੁਹਾਨੂੰ ਦੱਸਿਆ ਸੀ ਕਿ ਦਿਮਾਗ ਨੂੰ Oxygen ਨਹੀਂ ਜਾ ਰਹੀ, ਤਾਂ ਜਿਹੜੇ Oxygen ਨਾ ਜਾਣ ਕਰਕੇ ਬ੍ਰੇਨ ਦੇ ਜਿਹੜੇ ਸੈਲਜ਼ ਹੁੰਦੇ ਨੇ ਉਹ ਡੈਮੇਜ ਹੋ ਜਾਂਦੇ ਨੇ। ਔਰ ਉਸ ਤੋਂ ਬਾਅਦ ਜਿਹੜਾ ਇਸ ਦੇ ਵਿੱਚ ਇੱਕ ਚੀਜ਼ ਲਿਖੀ ਹੋਈ ਹੈ, ਤੁਹਾਨੂੰ ਦੱਸ ਦਈਏ ਕਿ ਸੀ ਪੀ ਆਰ ਸੀ ਪੀ ਆਰ ਹੁੰਦਾ ਜਿਹੜਾ ਟ੍ਰੀਟਮੈਂਟ ਅਸੀਂ ਜਦੋਂ ਕਿਸੇ ਨੂੰ ਅਟੈਕ ਆ ਜਾਂਦਾ ਜਾਂ ਅਟੈਕ ਆਉਣ ਦੀ ਸਥਿਤੀ ਹੁੰਦੀ ਹੈ, ਉਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਉਸ ਦੀ ਛਾਤੀ ਨੂੰ ਦਬਾਇਆ ਜਾਂਦਾ, ਜ਼ੋਰ-ਜ਼ੋਰ ਦੀ ਉਸ ਦੀ ਛਾਤੀ ਨੂੰ ਦਬਾਇਆ ਜਾਂਦਾ। ਉਸ ਦਾ ਮਤਲਬ ਹੁੰਦਾ ਕਿ ਬਲੱਡ ਦਾ ਫਲੋ ਜਿਹੜਾ ਉਹ ਚੱਲਣ ਲੱਗ ਜੇ। ਤਾਂ ਉਹੀ ਚੀਜ਼ ਜਿਹੜੀ ਸਾਰਾ ਕੁਝ ਇਸ ਦੇ ਵਿੱਚ ਲਿਖਿਆ ਹੋਇਆ ਕਿ ਦਿਮਾਗ ਨੂੰ ਜਿਹੜਾ Oxygen ਦੇ ਨਾਲ ਨਾਲ ਜਿਹੜਾ Blood ਹੈ ਉਹ ਵੀ ਨਹੀਂ ਪਹੁੰਚ ਰਿਹਾ, ਤਾਂ ਜਿਸ ਦੇ ਕਰਕੇ ਆਰਟੀਫਿਸ਼ੀਅਲ ਜਿਹੜੇ ਬਰੀਥ ਨੇ ਉਹ ਲੈ ਰਹੇ ਨੇ Rajvir Jawanda. ਪਰ ਸਾਰੇ ਜਾਣੇ ਅਰਦਾਸਾਂ ਜ਼ਰੂਰ ਕਰੋ ਟ੍ਰੀਟਮੈਂਟ ਦੇ ਲਈ, ਕਿਉਂਕਿ ਟ੍ਰੀਟਮੈਂਟ ਜਿਹੜਾ ਲਗਾਤਾਰ ਡਾਕਟਰਸ ਦੀ ਨਿਗਰਾਨੀ ਦੇ ਵਿੱਚ ਹੋ ਰਿਹਾ ਔਰ ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ। ਤਾਂ ਇਹ ਤਮਾਮ ਗੱਲਾਂ ਜਿਹੜੀਆਂ ਤੁਹਾਨੂੰ ਦੱਸੀਆਂ। ਔਰ ਦੂਜੇ ਪਾਸੇ ਜਿਹੜਾ ਇਹੀ ਐਮ ਆਰ ਆਈ ਔਰ ਸਿਟੀ ਸਕੈਨ ਤੋਂ ਹੀ ਅੱਜ ਥੋੜ੍ਹੀ ਜਿਹੀ ਚਿੰਤਾ ਜਿਹੜੀ ਆ ਉਹ ਵਧੀ ਹੈਗੀ, ਕਿਉਂਕਿ ਜਿਸ ਹਿਸਾਬ ਦਾ ਇਸ ਦੇ ਵਿੱਚ ਲਿਖਿਆ ਕਿ ਅਜੇ ਤੱਕ ਕੋਈ ਵੀ ਬਦਲਾਅ ਵੱਡੇ ਤੌਰ ਤੇ ਸਾਹਮਣੇ ਨਹੀਂ ਆਇਆ, ਕੋਈ ਮੂਵਮੈਂਟ ਨਹੀਂ ਹੋ ਰਹੀ। ਮੂਵਮੈਂਟ ਤਾਂ ਬਹੁਤ ਦੂਰ ਦੀ ਗੱਲ ਹੈ, ਮੂਵਮੈਂਟ ਅੰਗਾਂ ਪੈਰਾਂ ਦੀ ਹੋਣੀ, ਜਿਵੇਂ ਇਸ ਦੇ ਵਿੱਚ ਲਿਖਿਆ ਫੋਰ ਲਿੰਬਸ, ਫੋਰ ਲਿੰਬਸ ਕਿਹੜੇ ਹੁੰਦੇ ਨੇ? ਤੁਹਾਡੇ ਦੋ ਹੱਥ ਹੋ ਗਏ, ਦੋ ਪੈਰ ਹੋ ਗਏ, ਇਹ ਚੀਜ਼ਾਂ ਨੂੰ ਇਹ ਸਾਰਾ ਕੁਝ ਲਿਖਿਆ ਜਾਂਦਾ ਮੈਡੀਕਲ ਟਰਮਸ ਦੇ ਵਿੱਚ। ਤਾਂ ਮੂਵਮੈਂਟ ਤਾਂ ਹੋਣੀ ਬਹੁਤ ਜਿਹੜਾ ਹੈਗਾ ਹਜੇ ਵੱਡੀ ਗੱਲ ਹੈ। ਪਰ ਉਸ ਤੋਂ ਪਹਿਲਾਂ ਜਿਵੇਂ ਅਸੀਂ ਗੱਲਾਂ ਕਰ ਰਹੇ ਹਾਂ ਕਿ ਦਿਮਾਗ ਦੇ ਜਿਹੜੇ ਸੈਲਜ਼ ਨੇ, ਬ੍ਰੇਨ ਸੈਲਜ਼, ਉਹ ਡੈਮੇਜ ਹੋਣ ਤੋਂ ਬਾਅਦ ਜਿਹੜਾ ਸਾਡਾ ਬ੍ਰੇਨ ਹੈ ਉਹ ਅੰਦਰੋਂ ਕਾਲਾ ਹੋਣ ਲੱਗ ਜਾਂਦਾ। ਜੋ X-Ray ਜਿਹੜੇ ਨੇ, ਅਸੀਂ ਤੁਹਾਨੂੰ ਦੱਸ ਦਈਏ ਕਿ ਐਕਸ-ਰੇਜ਼ ਵੀ ਦੇਖੇ ਨੇ ਔਰ ਸੋਰਸਸ ਦੇ ਹਵਾਲੇ ਦੇ ਨਾਲ ਅਸੀਂ ਜਿਹੜੀਆਂ ਉਹ ਰਿਪੋਰਟਾਂ ਨੇ ਉਹ ਵੀ ਦੇਖੀਆਂ ਨੇ। ਬੋਨ ਜਿਹੜੀ ਪੂਰੀ ਜਿਹੜੀ ਸਪਾਈਨ ਦੀ ਜਿਹੜੀ ਤੁਹਾਨੂੰ ਦੱਸ ਦਈਏ ਕਿ ਇੰਜਰੀ ਸੀ ਉਹ ਵੀ ਅਸੀਂ ਬਾਈ X-Ray ਦੇਖ ਲਈ ਹੈ, ਔਰ ਜਿਹੜਾ ਸਰਵਾਈਕਲ ਦਾ ਜਿਹੜਾ X-Ray ਉਹ ਵੀ ਅਸੀਂ ਦੇਖਿਆ ਹੈਗਾ। ਤਾਂ ਤਾਂ ਹੀ ਤੁਹਾਡੇ ਤੱਕ ਇਹ ਗੱਲਾਂ ਅਸੀਂ ਲੈ ਕੇ ਆ ਰਹੇ ਹਾਂ। ਪਰ ਸਾਰੇ ਜਾਣੇ ਅਰਦਾਸ ਕਰੋ, ਕਿਉਂਕਿ ਕੁਦਰਤ ਬਹੁਤ ਵੱਡੀ ਚੀਜ਼ ਹੈ। ਕੁਦਰਤ ਦੇ ਨਾਲ ਜਿਹੜਾ ਹੈਗਾ, ਕੁਦਰਤ ਦੇ ਨਾਲ ਜਦੋਂ ਅਸੀਂ ਜੋੜ ਕੇ ਦੇਖਦੇ ਹਾਂ ਆਪਣੀ ਆਸਥਾ ਨੂੰ, ਕਿਉਂਕਿ ਤੁਸੀਂ ਆਸਥਾ ਦਾ ਇੱਥੋਂ ਹਿਸਾਬ ਲਾਓ ਕਿ ਵੱਖੋ ਵੱਖਰੇ ਗੈਸਚਰ ਅਸੀਂ ਦੇਖ ਰਹੇ ਹਾਂ, ਕੋਈ ਨੰਗੇ ਪੈਰੀਂ ਆ ਰਿਹਾ, ਕਿਸੇ ਨੇ ਪਿੰਡਾਂ ਦੇ ਵਿੱਚ ਅਰਦਾਸ ਕਰਨੀ ਸ਼ੁਰੂ ਕਰਤੀ, ਕਿਸੇ ਨੇ ਅਖੰਡ ਪਾਠ ਖਿਲਾ ਲਏ ਨੇ, ਮਤਲਬ ਜਿਹਦੀ ਜਿਹਦੀ ਜਿੱਥੇ ਜਿੱਥੇ ਮੰਨਤ ਹੈ ਹਰੇਕ ਬੰਦਾ ਉੱਥੇ ਜਾ ਰਿਹਾ ਹੈਗਾ ਆਪਣੇ ਫੇਵਰੇਟ ਸਿੰਗਰ ਦੇ ਲਈ, ਆਪਣੇ ਫੇਵਰੇਟ ਕਹਿ ਸਕਦੇ ਹੋ ਤੁਸੀਂ ਪਰਸਨ ਦੇ ਲਈ, ਕਿਉਂਕਿ Rajvir Jawanda ਇੱਕ ਅਜਿਹਾ ਸਿੰਗਰ ਹੈ ਜਿਸ ਨੇ ਕਦੇ ਕੋਈ ਕੰਟਰੋਵਰਸੀ ਦੇ ਵਿੱਚ ਨਹੀਂ ਆਇਆ, ਕਦੇ ਕੋਈ ਮਾੜਾ ਚੰਗਾ ਗੀਤ ਨਹੀਂ ਗਾਇਆ। ਉਸ ਦੇ ਤੁਸੀਂ ਗੀਤ ਪਰਿਵਾਰ ਦੇ ਵਿੱਚ ਬਹਿ ਕੇ ਵੀ ਸੁਣ ਸਕਦੇ ਹੋ। ਤਾਂ ਇਹ ਤਸਵੀਰਾਂ ਨੇ ਹੁਣ ਤੱਕ ਦੀਆਂ ਤੁਹਾਨੂੰ ਹਸਪੀਟਲ ਦੀਆਂ ਜਿਹੜੀਆਂ ਦਿਖਾ ਰਹੇ ਹਾਂ ਅਸੀਂ ਫੋਰਟਿਸ ਦੀਆਂ। ਇੱਥੇ ਵੱਖੋ ਵੱਖਰੇ ਲੋਕ ਆ ਰਹੇ ਨੇ, ਰਾਣਾ ਸੋਢੀ ਹੁਣ ਆ ਕੇ ਗਏ ਨੇ ਇੱਥੇ, ਔਰ ਜਿਹੜੇ ਮਨਕੀਰਤ ਔਲਖ ਦੇ ਦੋਸਤ ਨੇ ਰੂਪਾ ਸਹਾਨਾ, ਉਹ ਆ ਕੇ ਗਏ ਨੇ, ਜਸਵਿੰਦਰ ਭੱਲਾ ਦੇ ਜਿਹੜੇ ਬੇਟੇ ਨੇ ਪੁਖਰਾਜ ਭੱਲਾ। ਪੋਲੀਟੀਸ਼ਨ ਹੋਵੇ, ਚਾਹੇ ਕੋਈ ਸਿੰਗਰ ਹੋਵੇ, ਕੋਈ ਇੰਡਸਟਰੀ ਦਾ ਬੰਦਾ ਹੋਵੇ, ਹਰੇਕ ਕੋਈ ਜਿਹੜਾ Rajvir Jawanda ਦਾ ਪਤਾ ਲੈਣ ਦੇ ਲਈ ਇੱਥੇ ਆ ਰਿਹਾ ਹੈਗਾ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਹੁਣ ਫੋਰਟਿਸ ਹਸਪਤਾਲ ਦੇ ਵੱਲੋਂ ਇਹ ਜਾਰੀ ਕੀਤਾ ਗਿਆ ਮੈਡੀਕਲ ਬੁਲੇਟਿਨ, ਉਸ ਦੇ ਵਿੱਚ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਕਿ ਚਿੰਤਾ ਵਧਾਉਂਦੀਆਂ ਨੇ। ਉਹਨਾਂ ਵਿੱਚ ਇੱਕ ਗੱਲ ਹੈ ਕਿ ਲਾਈਫ ਸਪੋਰਟ ਦੇ ਉੱਪਰ ਹੀ ਬਣੇ ਹੋਏ ਨੇ। ਜਿਵੇਂ ਤੁਹਾਨੂੰ ਪਹਿਲੇ ਦਿਨ ਦੱਸਿਆ ਸੀ ਕਿ ਵੈਂਟੀਲੇਟਰ ਦੇ ਉੱਪਰ ਪਏ ਨੇ ਉਹ ਜਿਹੜੇ, ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਦੋ ਤਿੰਨ ਗੱਲਾਂ ਜਿਹੜੀਆਂ ਲਿਖੀਆਂ ਹੋਈਆਂ, ਜਿਵੇਂ ਦਿਮਾਗ ਦੀ ਜਿਹੜੀ ਐਮ ਆਰ ਆਈ ਹੈ, ਸਿਟੀ ਸਕੈਨ ਹੈ, ਜੋ ਇਹ ਚੀਜ਼ਾਂ ਹੋਈਆਂ ਨੇ, ਇਹ ਲਿਖਿਆ ਹੋਇਆ ਕਿ ਹਾਈਪੋਕਸਿਕ ਜਿਹੜੇ ਚੇਂਜਸ ਨੇ ਉਹ ਜਿਹੜੇ ਹੈ ਪਾਏ ਗਏ ਨੇ। ਹਾਈਪੋਕਸਿਕ ਚੇਂਜਸ ਹੁੰਦੇ ਨੇ ਕਿ ਜਿਵੇਂ ਅਸੀਂ ਕਿਹਾ ਸੀ, ਤੁਹਾਨੂੰ ਦੱਸਿਆ ਸੀ ਕਿ ਦਿਮਾਗ ਨੂੰ Oxygen ਨਹੀਂ ਜਾ ਰਹੀ, ਤਾਂ ਜਿਹੜੇ Oxygen ਨਾ ਜਾਣ ਕਰਕੇ ਬ੍ਰੇਨ ਦੇ ਜਿਹੜੇ ਸੈਲਜ਼ ਹੁੰਦੇ ਨੇ ਉਹ ਡੈਮੇਜ ਹੋ ਜਾਂਦੇ ਨੇ। ਔਰ ਉਸ ਤੋਂ ਬਾਅਦ ਜਿਹੜਾ ਇਸ ਦੇ ਵਿੱਚ ਇੱਕ ਚੀਜ਼ ਲਿਖੀ ਹੋਈ ਹੈ, ਤੁਹਾਨੂੰ ਦੱਸ ਦਈਏ ਕਿ ਸੀ ਪੀ ਆਰ ਸੀ ਪੀ ਆਰ ਹੁੰਦਾ ਜਿਹੜਾ ਟ੍ਰੀਟਮੈਂਟ ਅਸੀਂ ਜਦੋਂ ਕਿਸੇ ਨੂੰ ਅਟੈਕ ਆ ਜਾਂਦਾ ਜਾਂ ਅਟੈਕ ਆਉਣ ਦੀ ਸਥਿਤੀ ਹੁੰਦੀ ਹੈ, ਉਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਉਸ ਦੀ ਛਾਤੀ ਨੂੰ ਦਬਾਇਆ ਜਾਂਦਾ, ਜ਼ੋਰ-ਜ਼ੋਰ ਦੀ ਉਸ ਦੀ ਛਾਤੀ ਨੂੰ ਦਬਾਇਆ ਜਾਂਦਾ। ਉਸ ਦਾ ਮਤਲਬ ਹੁੰਦਾ ਕਿ ਬਲੱਡ ਦਾ ਫਲੋ ਜਿਹੜਾ ਉਹ ਚੱਲਣ ਲੱਗ ਜੇ। ਤਾਂ ਉਹੀ ਚੀਜ਼ ਜਿਹੜੀ ਸਾਰਾ ਕੁਝ ਇਸ ਦੇ ਵਿੱਚ ਲਿਖਿਆ ਹੋਇਆ ਕਿ ਦਿਮਾਗ ਨੂੰ ਜਿਹੜਾ Oxygen ਦੇ ਨਾਲ ਨਾਲ ਜਿਹੜਾ ਬਲੱਡ ਹੈ ਉਹ ਵੀ ਨਹੀਂ ਪਹੁੰਚ ਰਿਹਾ, ਤਾਂ ਜਿਸ ਦੇ ਕਰਕੇ ਆਰਟੀਫਿਸ਼ੀਅਲ ਜਿਹੜੇ